ਪੰਜਾਬੀ ਸਟਾਈਲ shimla mirch ਤਾਂ ਤੁਸੀਂ ਬਹੁਤ ਵਾਰ ਖਾਧੀ ਹੋਣੀ ਆ, ਪਰ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਆ ਗੁਜਰਾਤੀ ਸਟਾਈਲ shimla mirch ਦੀ ਸਬਜ਼ੀ। ਤੇ ਇਹ ਜਿਹੜੀ ਰੈਸਪੀ ਆ, ਇਹ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਸੀਂ ਗੁਜਰਾਤੀ ਸਟਾਈਲ shimla mirch recipe ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚਲੋ ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। shimla mirch ਬਣਾਉਣ ਦੇ ਲਈ ਮੈਂ ਅੱਧਾ ਕਿਲੋ ਆ ਜਿਹੜੀ shimla mirch ਲਈ ਆ। ਤੁਸੀਂ ਘੱਟ ਵੱਧ ਆਪਣੇ ਹਿਸਾਬ ਦੇ ਨਾਲ ਵੀ ਲੈ ਸਕਦੇ ਹੋ। ਆਪਣੇ ਕੋਲ ਇਹ ਵੱਡੇ ਸਾਈਜ਼ ਦੇ 4 shimla mirch ਨੇ ਤੇ 3 ਆਪਾਂ ਨੇ ਟਮਾਟਰ ਲਏ ਨੇ। ਇਹ ਆਪਾਂ ਨੇ ਆਲੂ ਲਏ ਨੇ। ਆਲੂ ਵੀ ਵੱਧ ਘੱਟ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਮੇਰੇ ਬੱਚੇ ਨੇ ਜਿਹੜੇ ਆਲੂ ਥੋੜ੍ਹੇ ਜਿਹੇ ਜ਼ਿਆਦਾ ਖਾਣਾ ਪਸੰਦ ਕਰਦੇ ਨੇ, ਇਸ ਕਰਕੇ ਆਪਾਂ ਨੇ ਆਲੂ ਥੋੜ੍ਹੇ ਜਿਹੇ ਜ਼ਿਆਦਾ ਲਿੱਤੇ ਨੇ। ਤੇ ਆਪਾਂ ਨੇ ਆਲੂਆਂ ਨੂੰ ਬੋਇਲ ਕਰ ਲੈਣਾ। ਆਪਾਂ ਆਲੂਆਂ ਨੂੰ 60-70% ਹੀ ਬੋਇਲ ਕਰਾਂਗੇ। ਤੇ ਬਾਕੀ ਆਪਾਂ ਜਿਹੜੀ shimla mirch ਲਈ ਆ, ਉਹਨਾਂ ਦਾ ਆਪਾਂ ਨੇ ਜਿਹੜਾ ਬੀਜਾਂ ਵਾਲਾ ਗੁੱਦਾ ਏ ਉਹਨੂੰ ਕੱਢ ਲੈਣਾ। ਤੇ ਆਪਾਂ ਨੇ ਦੋ ਦੋ ਪੀਸਾਂ ਦੇ ਵਿੱਚ ਇਸ ਤਰ੍ਹਾਂ shimla mirch ਨੇ ਜਿਹੜੇ ਸਾਫ਼ ਕਰਕੇ ਰੱਖ ਲੈਣੇ ਨੇ। ਤੇ ਬਾਅਦ ਵਿੱਚ ਆਪਾਂ ਨੇ ਇਹਨਾਂ ਨੂੰ ਇੱਕ ਵਾਰ ਫਿਰ ਤੋਂ ਧੋ ਲੈਣਾ। ਪਹਿਲਾਂ ਜਿਹੜੀਆਂ shimla mirch ਤੇ ਟਮਾਟਰ ਨੇ ਮੈਂ ਉਹ ਵੀ ਧੋ ਕੇ ਰੱਖੇ ਹੋਏ ਸੀ, ਤੇ ਹੁਣ ਆਪਾਂ ਇੱਕ ਵਾਰ ਇਹਨਾਂ ਨੂੰ ਕੱਟ ਕੇ ਧੋ ਲਵਾਂਗੇ। ਧੋਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਪੀਸਾਂ ਦੇ ਵਿੱਚ ਕੱਟ ਕਰ ਲੈਣਾ। ਦੇਖੋ ਤੁਸੀਂ, ਇਸ ਤਰ੍ਹਾਂ ਛੋਟੇ ਛੋਟੇ ਪੀਸਾਂ ਦੇ ਵਿੱਚ shimla mirch ਆ ਜਿਹੜੀ ਕੱਟ ਲੈਣੀ ਆ। ਇਹਦੇ ਨਾਲ ਰੈਸਪੀ ਆ ਜਿਹੜੀ ਉਹ ਬਹੁਤ ਵਧੀਆ ਬਣਦੀ ਆ ਤੇ ਦੇਖਣ ਵਿੱਚ ਵੀ ਬਹੁਤ ਹੀ ਵਧੀਆ ਲੱਗਦੀ ਆ। ਇਸੇ ਤਰ੍ਹਾਂ ਜਿਹੜੀ shimla mirch ਆ ਤੁਸੀਂ ਸਾਰੀ ਕੱਟ ਕੇ ਰੱਖ ਲੈਣੀ ਆ। ਤੇ ਬਾਅਦ ਵਿੱਚ ਜਿਹੜੇ ਆਲੂ ਨੇ, ਆਲੂਆਂ ਨੂੰ ਵੀ ਆਪਾਂ 3-4 ਪੀਸਾਂ ਦੇ ਵਿੱਚ ਕੱਟਾਂਗੇ, ਜਿੱਦਾਂ ਦਾ ਉਹਨਾਂ ਦਾ ਸਾਈਜ਼ ਆ। ਆਪਾਂ ਨੇ ਜ਼ਿਆਦਾ ਆਲੂਆਂ ਦੀ ਕਟਿੰਗ ਆ ਜਿਹੜੀ ਉਹ ਵੱਡੀ ਨਹੀਂ ਕਰਨੀ। ਇਸ ਤਰ੍ਹਾਂ ਆਪਾਂ ਨੇ shimla mirch ਜਿਹੜੀ ਕੱਟ ਕੇ ਇੱਕ ਟੋਕਰੀ ਦੇ ਵਿੱਚ ਰੱਖ ਲਈ ਆ। ਇਹਨੂੰ ਆਪਾਂ ਸਾਈਡ 'ਤੇ ਰੱਖ ਦੇਵਾਂਗੇ। ਤੇ ਹੁਣ ਆਪਾਂ ਆਲੂ ਲੈ ਲਵਾਂਗੇ। ਆਲੂਆਂ ਦੇ ਮੈਂ ਤੁਹਾਨੂੰ ਪੀਸ ਕਰਕੇ ਦਿਖਾ ਦਿੰਨੀ ਆ ਕਿ ਕਿੰਨੇ ਕੁ ਸਾਈਜ਼ ਦੇ ਵਿੱਚ ਆਲੂ ਆ ਜਿਹੜਾ ਆਪਾਂ ਨੇ ਕੱਟ ਕਰਨਾ ਹੈ। ਦੇਖੋ, ਜਿਹੜਾ ਜ਼ਿਆਦਾ ਛੋਟਾ ਆਲੂ ਆ ਉਹਨੂੰ ਆਪਾਂ ਦੋ ਪੀਸਾਂ ਦੇ ਵਿੱਚ ਕੱਟ ਕਰਾਂਗੇ। ਜਿਹੜਾ ਮੀਡੀਅਮ ਵਾਲਾ ਏ ਉਹਨੂੰ ਤਿੰਨ ਕੱਟ ਲਗਾ ਕੇ 6 ਪੀਸਾਂ ਦੇ ਵਿੱਚ ਆਪਾਂ ਨੇ ਕੱਟ ਕਰ ਲੈਣਾ। ਤੇ ਇਸੇ ਤਰ੍ਹਾਂ ਜਿਹੜੇ ਆਲੂ ਨੇ, ਆਲੂਆਂ ਨੂੰ ਵੀ ਆਪਾਂ ਕੱਟ ਕੇ ਇੱਕ ਪਾਸੇ ਰੱਖ ਲੈਣਾ। ਤੇ ਆਲੂ ਨੇ ਜਿਹੜੇ ਆਪਾਂ ਇਹ 60-70% ਹੀ ਕੁੱਕ ਕੀਤੇ ਨੇ, ਬਾਕੀ ਆਪਾਂ ਇਹ ਰੈਸਪੀ ਦੇ ਨਾਲ ਹੀ ਇਹਨੂੰ ਪਕਾਵਾਂਗੇ। ਤੇ ਹੁਣ ਆਪਾਂ ਨੇ ਇੱਕ ਬਾਊਲ ਲੈ ਲਿਆ ਏ। ਬਾਊਲ ਦੇ ਵਿੱਚ ਆਪਾਂ 2 ਟੇਬਲ ਸਪੂਨ ਨੇ ਜਿਹੜੇ ਦਹੀਂ ਦੇ ਲੈ ਲੈਣੇ ਨੇ। ਤੇ ਨਾਲ ਹੀ ਉਹਦੇ ਵਿੱਚ ਆਪਾਂ 1 ਚਮਚਾ ਸੇਂਧਾ ਨਮਕ ਐਡ ਕਰਾਂਗੇ। 1 ਚਮਚਾ ਹੀ ਆਪਾਂ ਇਹਦੇ ਵਿੱਚ ਹਲਦੀ ਦਾ ਪਾਵਾਂਗੇ ਤੇ ਅੱਧਾ ਕੁ ਚਮਚਾ ਇਹਦੇ ਵਿੱਚ ਆਪਾਂ ਲਾਲ ਮਿਰਚ ਲੈ ਲਵਾਂਗੇ। ਮਸਾਲੇ ਨੇ ਜਿਹੜੇ ਇਹ ਘੱਟ ਵੱਧ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਗਰਮ ਮਸਾਲੇ ਦਾ ਲਿਆ ਏ।
ਇਹ ਰੈਸਪੀ ਬਣਾਉਣੀ ਬਹੁਤ ਹੀ ਸੌਖੀ ਹੈ। ਇਹ ਆਪਾਂ ਬਿਨਾਂ ਲਸਣ ਪਿਆਜ਼ ਤੋਂ, ਜਿਹੜੀਆਂ ਗੁਜਰਾਤੀ ਡਿਸ਼ਾਂ ਨੇ ਜ਼ਿਆਦਾਤਰ ਉਹਨਾਂ ਦੇ ਵਿੱਚ ਲਸਣ ਪਿਆਜ਼ ਆ ਜਿਹੜਾ ਬਹੁਤ ਘੱਟ ਇਸਤੇਮਾਲ ਹੁੰਦਾ ਏ। ਅਤੇ ਨਾਲ ਹੀ ਆਪਾਂ ਨੇ ਅੱਧਾ ਕੁ ਚਮਚਾ ਕਸ਼ਮੀਰੀ ਲਾਲ ਮਿਰਚ ਦਾ ਪਾਇਆ ਹੈ ਰੰਗਤ ਵਾਸਤੇ, ਅਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾ ਲਾਂਗੇ। ਅਤੇ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਜਿਹੜੀ ਕੰਸਿਸਟੈਂਸੀ ਆ ਬਿਲਕੁਲ ਇੱਕਦਮ ਜਿਹੜੀ ਆ ਪਰਫੈਕਟ ਹੋ ਜਾਵੇ। ਅਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਬੈਟਰ ਆ ਜਿਹੜਾ ਆਪਣਾ ਗਾੜਾ ਏ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਵਾਂਗੇ। ਪਾਣੀ ਐਡ ਕਰਕੇ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਦੇਖੋ, ਇਹਨਾਂ ਦੀ ਜਿਹੜੀ ਆਪਣੇ ਬੈਟਰ ਦੀ ਕੰਸਿਸਟੈਂਸੀ ਉਹ ਇੱਦਾਂ ਦੀ ਹੋ ਗਈ ਆ। ਅਤੇ ਬਾਅਦ ਵਿੱਚ ਜਦੋਂ ਆਪਾਂ ਤੜਕੇ ਦੇ ਵਿੱਚ ਪਾਵਾਂਗੇ ਤਾਂ ਬਾਉਲ ਨੂੰ ਆਪਾਂ ਧੋ ਕੇ ਇੱਕ ਵਾਰ ਫਿਰ ਤੋਂ ਪਾ ਲਵਾਂਗੇ, ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਅਤੇ ਆਪਾਂ ਨੇ ਜਿਹੜੇ ਤਿੰਨੇ ਟਮਾਟਰ ਸੀਗੇ ਉਹ ਕੱਟ ਲਏ ਨੇ। ਕੱਟ ਕੇ ਆਪਾਂ ਇਹਨਾਂ ਨੂੰ ਇੱਕ ਮਿਕਸੀ ਜਾਰ ਦੇ ਵਿੱਚ ਪਾ ਲਿਆ ਏ। ਅਤੇ ਹੁਣ ਆਪਾਂ ਨੇ ਇਹਨਾਂ ਦਾ ਪੇਸਟ ਬਣਾ ਲੈਣਾ। ਪੇਸਟ ਬਣਾ ਕੇ ਰੱਖ ਲਵਾਂਗੇ। ਅਤੇ ਇੱਧਰ ਆਪਾਂ ਨੇ ਇੱਕ ਕੜਾਹੀ ਆ ਜਿਹੜੀ ਉਹ ਰੱਖ ਲਈ ਆ, ਅਤੇ ਕੜਾਹੀ ਆਪਣੀ ਗਰਮ ਹੋ ਚੁੱਕੀ ਹੈ। ਇਹਦੇ ਵਿੱਚ ਆਪਾਂ ਛੋਟੀ ਕੜਛੀ ਇੱਕ ਸਰ੍ਹੋਂ ਦੇ ਤੇਲ ਦੀ ਐਡ ਕਰਾਂਗੇ। ਤੁਸੀਂ ਤੇਲ ਆ ਜਿਹੜਾ ਕੋਈ ਵੀ ਲੈ ਸਕਦੇ ਹੋ। ਜੇਕਰ ਰਿਫਾਈਨਡ ਤੇਲ ਲੈਣਾ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਆਪਾਂ ਜਿਹੜੀਆਂ ਸੁੱਕੀਆਂ ਸਬਜ਼ੀਆਂ ਨੇ ਜ਼ਿਆਦਾਤਰ ਸਰ੍ਹੋਂ ਦੇ ਤੇਲ 'ਚ ਹੀ ਬਣਾਉਂਦੇ ਹਾਂ। ਅਤੇ ਗੁਜਰਾਤੀ ਸਟਾਈਲ ਦੀਆਂ ਜਿਹੜੀਆਂ ਜ਼ਿਆਦਾਤਰ ਡਿਸ਼ਾਂ ਹੁੰਦੀਆਂ ਨੇ ਇਹ ਤੇਲ ਦੇ ਵਿੱਚ ਹੀ ਬਣਾਈਆਂ ਜਾਂਦੀਆਂ ਨੇ, ਸਰ੍ਹੋਂ ਦੇ ਤੇਲ ਦੇ ਵਿੱਚ। ਅਤੇ ਆਪਾਂ ਇਹਦੇ ਵਿੱਚ ਇੱਕ ਚਮਚਾ ਜੀਰੇ ਦਾ ਪਾਇਆ ਸੀ ਅਤੇ ਇੱਕ ਲਾਲ ਸੁੱਕੀ ਮਿਰਚ ਪਾ ਲਈ ਹੈ। ਅਤੇ ਬਾਕੀ ਦਾ ਜਿਹੜਾ ਆਪਾਂ ਬੈਟਰ ਤਿਆਰ ਕਰਕੇ ਰੱਖਿਆ ਹੋਇਆ ਏ ਉਹ ਵੀ ਆਪਾਂ ਨੇ ਤੇਲ ਦੇ ਵਿੱਚ ਐਡ ਕਰ ਦੇਣਾ। ਅਤੇ ਗੈਸ ਦੀ ਜਿਹੜੀ ਫਲੇਮ ਆ ਉਹਨੂੰ ਬਿਲਕੁਲ ਮੀਡੀਅਮ ਕਰ ਦੇਵਾਂਗੇ। ਹੌਲੀ ਘੱਟ ਫਲੇਮ ਦੇ ਉੱਪਰ ਆਪਾਂ ਇਹਨੂੰ ਪਕਾਵਾਂਗੇ। ਥੋੜ੍ਹਾ ਜਿਹਾ ਆਪਾਂ 2 ਕੁ ਮਿੰਟ ਤੱਕ ਪਕਾਉਣ ਤੋਂ ਬਾਅਦ ਇਹਦੇ ਵਿੱਚ ਜਿਹੜਾ ਆਪਣਾ ਟਮਾਟਰ ਦਾ ਪੇਸਟ ਬਣਾ ਕੇ ਰੱਖਿਆ ਹੋਇਆ ਉਹ ਐਡ ਕਰ ਲੈਣਾ ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਅਤੇ ਗੈਸ ਆ ਜਿਹੜਾ ਆਪਾਂ ਨੇ ਉਹ ਬਿਲਕੁਲ ਸਲੋ ਕੀਤਾ ਹੋਇਆ ਤਾਂ ਕਿ ਜਿਹੜਾ ਆਪਣਾ ਬੈਟਰ ਹੈ ਇਹ ਬਿਲਕੁਲ ਸਲੋ ਆਂਚ ਦੇ ਉੱਪਰ ਪੱਕ ਸਕੇ। ਅਤੇ ਹੁਣ ਆਪਾਂ ਨੇ ਇਹਨੂੰ ਢੱਕ ਕੇ 3-4 ਮਿੰਟ ਸਲੋ ਆਂਚ ਦੇ ਉੱਤੇ ਪਕਾ ਲੈਣਾ ਅਤੇ ਵਿੱਚ ਆਪਾਂ ਨੇ ਵਾਰ-ਵਾਰ ਇਹਨੂੰ ਚੈੱਕ ਕਰਦੇ ਵੀ ਰਵਾਂਗੇ। ਅਤੇ ਇੱਧਰ ਇੱਕ ਪਾਸੇ ਆਪਾਂ ਨੇ ਇੱਕ ਫਰਾਈ ਪੈਨ ਲੈ ਲੈਣਾ, ਉਹਦੇ ਵਿੱਚ ਆਪਾਂ ਨੇ ਤੇਲ ਪਾਇਆ ਏ। ਤੇਲ ਆਪਾਂ ਨੇ ਸਰ੍ਹੋਂ ਦਾ ਇੱਕ ਕੜਛੀ ਵੱਡੀ ਪਾ ਲਈ ਸੀਗੀ। ਅਤੇ ਜਿਹੜੀਆਂ ਆਪਾਂ ਨੇ ਸ਼ਿਮਲਾ ਮਿਰਚਾਂ ਬਰੀਕ ਬਰੀਕ ਕੱਟ ਕੇ ਰੱਖੀਆਂ ਹੋਈਆਂ ਸੀ ਉਹਨਾਂ ਨੂੰ ਹੁਣ ਆਪਾਂ ਫਰਾਈ ਕਰਾਂਗੇ। ਇਹ ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਨੇ ਪਾ ਲੈਣੀਆਂ ਨੇ ਅਤੇ ਇਹਨਾਂ ਨੂੰ ਆਪਾਂ ਹਲਕੀ ਹਲਕੀ ਆਂਚ ਦੇ ਉੱਪਰ ਫਰਾਈ ਕਰ ਲੈਣਾ। ਆਪਾਂ ਨੇ ਇਹਨੂੰ 2-3 ਮਿੰਟ ਕੇ ਆਪਾਂ ਚਲਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਆਲੂ ਐਡ ਕਰਨੇ ਨੇ। ਆਪਾਂ ਨੇ ਇਹਨਾਂ ਨੂੰ ਹਲਕਾ ਜਿਹਾ ਹੀ ਸੋਫਟ ਕਰਨਾ ਹੈ, ਜ਼ਿਆਦਾ ਸੋਫਟ ਨਹੀਂ ਕਰਨਾ ਹੈਗਾ। ਦੇਖੋ, ਜਿਹੜੀਆਂ ਮਿਰਚਾਂ ਨੇ ਆਪਣੀਆਂ ਹਲਕੀਆਂ ਹਲਕੀਆਂ ਸੋਫਟ ਹੋਣ ਲੱਗ ਗਈਆਂ ਨੇ ਅਤੇ ਕਲਰ ਵੀ ਚੇਂਜ ਹੋ ਗਿਆ ਹੈ।
ਤੇ ਹੁਣ ਆਪਾਂ ਇਹਨਾਂ ਦੇ ਵਿੱਚ ਆਲੂ ਨੇ ਜਿਹੜੇ ਕੱਟ ਕੇ ਰੱਖੇ ਹੋਏ ਸੀਗੇ, ਬੋਇਲ ਆਲੂ, ਉਹ ਪਾ ਦੇਣੇ ਨੇ। ਆਲੂ ਵੀ ਆਪਣੇ ਮਿਰਚਾਂ ਦੇ ਨਾਲ ਚੰਗੀ ਤਰ੍ਹਾਂ ਫਰਾਈ ਹੋ ਜਾਣਗੇ। ਆਲੂ ਆਪਣੇ ਪਹਿਲਾਂ ਹੀ ਬੋਇਲ ਕੀਤੇ ਹੋਏ ਸੀ, ਤਾਂ ਕਰਕੇ ਆਪਾਂ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਹੀ ਪਕਾਉਣਾ ਹੈ, ਇਸ ਕਰਕੇ ਆਪਾਂ ਇਹਨਾਂ ਨੂੰ ਬਾਅਦ ਵਿੱਚ ਐਡ ਕਰ ਰਹੇ ਹਾਂ। ਤੇ ਦੇਖੋ, ਹੁਣ ਆਪਣੇ ਕਲਰ ਆ ਜਿਹੜਾ ਆਲੂਆਂ ਦਾ, ਇਹ ਵੀ ਥੋੜ੍ਹਾ ਹਲਕਾ ਹਲਕਾ ਚੇਂਜ ਹੋਣਾ ਸ਼ੁਰੂ ਹੋ ਗਿਆ ਏ। ਤੇ ਆਪਾਂ ਨੇ ਇਹਦੇ ਵਿੱਚ ਓਰੀਗੈਨੋ, ਚਿੱਲੀ ਫਲੈਕਸ ਥੋੜ੍ਹੀ ਥੋੜ੍ਹੀ ਐਡ ਕਰ ਦਿੱਤੀ ਸੀਗੀ। ਉਹ ਆਪਾਂ ਤੁਹਾਨੂੰ ਰੈਸਪੀ ਦੇ ਵਿੱਚ, ਸੌਰੀ, ਵੀਡੀਓ 'ਚ ਦਿਖਾਉਣਾ ਭੁੱਲ ਗਏ ਸੀਗੇ। ਤੇ ਹੁਣ ਆਪਣਾ ਜਿਹੜਾ ਦੇਖੋ ਬੈਟਰ ਸੀਗਾ, ਇਹਨੇ ਸਾਰਾ ਰਿੱਝ ਗਿਆ ਏ ਤੇ ਤੇਲ ਛੱਡਣਾ ਸ਼ੁਰੂ ਕਰਤਾ ਏ। ਜਦੋਂ ਤੱਕ ਤੇਲ ਰਿਲੀਜ਼ ਨਾ ਹੋਵੇ, ਉਦੋਂ ਤੱਕ ਆਪਣਾ ਮਸਾਲਾ ਏ ਜਿਹੜਾ ਕੱਚਾ ਹੁੰਦਾ ਏ। ਤੇ ਦੇਖੋ, ਮਸਾਲੇ ਨੇ ਤੇਲ ਛੱਡਤਾ ਏ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਕਸੂਰੀ ਮੇਥੀ ਐਡ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੈਸ ਦੀ ਫਲੇਮ ਆ ਜਿਹੜੀ, ਉਹਨੂੰ ਥੋੜ੍ਹਾ ਜਿਹਾ ਤੇਜ਼ ਕਰ ਲਵਾਂਗੇ। ਤੇ ਜਿਹੜਾ ਉੱਧਰ ਆਪਾਂ ਨੇ ਆਲੂ ਅਤੇ shimla mirch ਭੁੰਨ ਕੇ ਰੱਖੇ ਨੇ, ਉਹਨਾਂ ਨੂੰ ਆਪਾਂ ਨੇ ਹੁਣ ਇਸ ਬੈਟਰ ਦੇ ਵਿੱਚ, ਮਸਾਲੇ ਦੇ ਵਿੱਚ ਐਡ ਕਰ ਲੈਣਾ। ਐਡ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਮਸਾਲੇ ਦੀ ਕੋਟਿੰਗ ਆ ਜਿਹੜੀ ਇੱਕ ਬਰਾਬਰ ਹੋ ਜਾਵੇ ਤੇ ਜਿਹੜੇ ਆਪਣੀ shimla mirch ਤੇ ਆਲੂ ਨੇ, ਉਹ ਥੋੜ੍ਹੇ ਜਿਹੇ ਮਸਾਲੇ ਦੇ ਨਾਲ ਕੁੱਕ ਹੋ ਜਾਣ ਤੇ ਇਹਨਾਂ ਦਾ ਫਲੇਵਰ ਆ ਜਿਹੜਾ ਵਧੀਆ ਆਵੇ। ਤੇ ਦੇਖੋ, ਇਸੇ ਤਰ੍ਹਾਂ ਆਪਾਂ ਨੇ ਆਲੂ ਤੇ shimla mirch ਆ ਜਿਹੜੀ ਮਿਕਸ ਕਰ ਲੈਣੇ ਨੇ। ਤੇ ਹੁਣ ਆਪਣਾ ਜਿਹੜਾ ਬੈਟਰ ਵਾਲਾ ਬਾਉਲ ਸੀਗਾ, ਉਹਨੂੰ ਆਪਾਂ ਨੇ ਧੋ ਕੇ ਥੋੜ੍ਹਾ ਜਿਹਾ ਪਾਣੀ ਆ ਜਿਹੜਾ ਇਹਨੂੰ ਸਬਜ਼ੀ ਦੇ ਵਿੱਚ ਐਡ ਕਰ ਲੈਣਾ। ਤੇ ਹੁਣ ਆਪਾਂ ਇਹਨੂੰ 5 ਤੋਂ 7 ਮਿੰਟ ਤੱਕ ਮੀਡੀਅਮ ਫਲੇਮ ਦੇ ਉੱਤੇ ਢੱਕ ਕੇ ਪਕਾਵਾਂਗੇ। ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਮਿਕਸ ਕਰ ਲਿਆ ਏ ਤੇ ਹੁਣ ਆਪਾਂ ਨੇ ਇਹਨੂੰ ਢੱਕ ਲੈਣਾ। ਢੱਕ ਕੇ ਆਪਾਂ 5-7 ਮਿੰਟ ਮੀਡੀਅਮ ਆਂਚ ਦੇ ਉੱਪਰ ਹੀ ਪਕਾਉਣਾ। ਤੇ ਹੁਣ ਆਪਾਂ ਇੱਕ ਵਾਰ ਸਬਜ਼ੀ ਨੂੰ ਫਿਰ ਤੋਂ ਚੈੱਕ ਕਰਾਂਗੇ। ਆਪਾਂ 5 ਮਿੰਟ ਬਾਅਦ ਸਬਜ਼ੀ ਚੈੱਕ ਕਰਨ ਲੱਗੇ ਹਾਂ ਤੇ ਦੇਖੋ, ਸਬਜ਼ੀ ਆਪਣੀ ਬਿਲਕੁਲ ਚੰਗੀ ਤਰ੍ਹਾਂ ਜਿਹੜੀ ਆ ਪੱਕ ਚੁੱਕੀ ਆ ਤੇ ਸਬਜ਼ੀ ਨੇ ਆਪਣੀ ਨੇ ਤੇਲ ਆ ਜਿਹੜਾ ਉਹ ਵੀ ਛੱਡ ਦਿੱਤਾ ਏ ਤੇ ਆਲੂ ਨੇ ਜਿਹੜੇ ਆਪਣੇ ਇਹ ਵੀ ਬਿਲਕੁਲ ਸੌਫਟ ਹੋ ਗਏ ਨੇ ਤੇ ਸਬਜ਼ੀ ਦੇ ਵਿੱਚੋਂ ਜਿਹੜੀ ਖੁਸ਼ਬੂ ਆ ਉਹ ਵੀ ਬਹੁਤ ਹੀ ਵਧੀਆ ਆ ਰਹੀ ਹੈ। ਤੁਸੀਂ ਇਸ ਤਰ੍ਹਾਂ ਵੀ shimla mirch ਆ ਜਿਹੜੀ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ। ਦੇਖੋ, ਆਪਣੀ ਸਬਜ਼ੀ ਦੀ ਰੰਗਤ ਬਹੁਤ ਵਧੀਆ ਏ। ਸਾਡੇ ਬੱਚੇ ਨੇ ਜਿਹੜੇ ਉਹ ਆਲੂ ਬਹੁਤ ਖਾਣਾ ਪਸੰਦ ਕਰਦੇ ਨੇ, ਇਸ ਕਰਕੇ ਮੈਂ ਆਲੂ ਥੋੜ੍ਹੇ ਜਿਹੇ ਜ਼ਿਆਦਾ ਐਡ ਕੀਤੇ ਨੇ। ਤੇ ਇਸੇ ਤਰ੍ਹਾਂ ਆਪਣੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਇਹਨੂੰ ਤੁਸੀਂ ਰੋਟੀ ਦੇ ਨਾਲ, ਚੌਲਾਂ ਨਾਲ ਜਾਂ ਪਰੌਂਠੇ ਨਾਲ ਸਰਵ ਕਰ ਸਕਦੇ ਹੋ।
ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੀ ਰੈਸਪੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ ਤੇ ਨਾਲ ਹੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੇਰੀ ਰੈਸਪੀ ਹੈ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।